ਖੁਦ ਇਹ ਬਲੀਵ ਕਰਦਾ ਵੀ ਜਿਹੜੀ ਕੋਈ ਵੀ ਜਿੱਦਾਂ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਆ ਨਾ ਸਾਡੇ ਕੋਲ,
ਹਾਂਜੀ,
ਜਿਹੜੀ ਜਿਹਨੂੰ ਆਪਾਂ ਅਥੈਂਟਿਕ ਕਹਿ ਸਕਦੇ ਹਾਂ, ਗੁਰੂ ਗ੍ਰੰਥ ਸਾਹਿਬ ਆ ਇਕੱਲਾ ਸਾਡੇ ਕੋਲ ਜਿਹੜਾ ਉਹਨਾਂ ਦਾ ਲਿਖਿਆ ਹੈ ਨਾ, ਜਾਂ ਉਹਨੇ ਆਪ ਲਿਖ ਕੇ ਸੰਪਾਦਿਤ ਕਰਕੇ ਗ੍ਰੰਥ ਬਣਾ ਕੇ ਦਿੱਤਾ ਸਾਨੂੰ।
ਹਾਂਜੀ, ਯਾ
ਉਹ ਤੋਂ ਇਲਾਵਾ ਬਾਕੀ ਜਿੰਨੀਆਂ ਵੀ ਕਿਤਾਬਾਂ ਗ੍ਰੰਥ ਸਾਰੇ ਉਹ ਸੈਕੰਡਰੀ ਹੈਗੇ ਆ। ਜੇ ਉਹ 'ਚੋਂ ਸਾਨੂੰ ਕੁਛ ਚੰਗਾ ਮਿਲ ਸਕਦਾ ਉਹਦੇ ਅਕੋਰਡਿੰਗਲੀ ਜਾਂ ਗੁਰਬਾਣੀ ਦੇ ਅਨੁਕੂਲ ਹੋਵੇ, ਉਹਨੂੰ ਆਪਾਂ ਲੈ ਸਕਦੇ ਹਾਂ ਜਾਂ ਉਹਨੂੰ ਰੈਫਰੈਂਸ ਲਈ ਵਰਤ ਸਕਦੇ ਹਾਂ, ਹਨਾ।
ਆਹ
ਤੇ ਹੁਣ ਜਿਹੜੀ ਸਾਡੀ ਪਛਾਣ ਆ
ਹੂੰ
ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਿਕਲਣੀ ਚਾਹੀਦੀ ਸੀਗੀ ਜਾਂ ਨਿਕਲਣੀ ਚਾਹੀਦੀ ਆ, ਹਨਾ।
ਆਹ ਯਾ ਕਿਸੇ ਨੂੰ ਸਾਨੂੰ ਦੇਖ ਕੇ ਇੱਦਾਂ ਲੱਗਣਾ ਚਾਹੀਦਾ ਵੀ ਇਹ ਬੰਦੇ ਉਸ ਆਈਡੀਓਲੋਜੀ ਨਾਲ ਮਿਲਦੇ ਆ, ਉੱਦਾਂ ਦੇ ਲੱਗਦੇ ਆ ਇਹ।
ਹਾਂ, ਜਿੱਦਾਂ ਹੁਣ ਜਦੋਂ ਅਸੀਂ ਆਏ ਜਾਂ ਸਾਡੇ ਤੋਂ ਵੀ ਪਹਿਲਾਂ ਜਿਹੜੇ ਲੋਕ ਬਾਹਰ ਆਏ ਆ ਨਾ, ਜਿਹੜੇ 70 60 ਤੋਂ ਬਾਅਦ 70 ਕੁ ਦੇ ਵਿੱਚ ਜ਼ਿਆਦਾ ਆਉਣ ਲੱਗੇ ਆ ਨਾ ਬਾਹਰਲੇ ਦੇਸ਼ਾਂ ਤੋਂ।
ਆਹ ਹੂੰ ਹੂੰ
ਤੇ ਜਦੋਂ ਅਸੀਂ ਵੀ ਆਏ ਜਾਂ ਜਦੋਂ ਤੁਸੀਂ ਆਏ 80s ਦੇ ਐਂਡ ਤੇ ਜਾਂ 90 ਦੇ ਸ਼ੁਰੂ 'ਚ, ਤਾਂ ਇੱਕ ਸਾਡੇ ਲੋਕਾਂ ਦੀ ਪਛਾਣ ਸੀਗੀ, ਇੱਕ ਇਹ ਬਣੀ ਹੋਈ ਸੀਗੀ ਵੀ ਇਹ ਲੋਕ ਵੀ ਮਿਹਨਤੀ ਆ
ਹਾਂਜੀ, ਆਹ
ਤੇ ਵੀ ਇਹ ਜਿਹੜਾ ਵੀ ਕੰਮ ਬੜਾ ਇਮਾਨਦਾਰੀ ਨਾਲ ਕਰਦੇ ਆ, ਮਿਹਨਤ ਨਾਲ ਕਰਦੇ ਆ, ਵੀ ਭਾਵੇਂ ਘੱਟ ਪੈਸੇ ਹੋਣ ਪਰ ਵੀ ਜਾਣੀ ਇਹ ਥੋੜ੍ਹੇ ਪੈਸਿਆਂ 'ਚ ਵੀ ਕਰਕੇ ਤੇ ਵੀ ਸੇਵਿੰਗ ਕਰਕੇ ਤਾਂ ਬਾਕੀਆਂ ਨਾਲੋਂ ਆਪਣਾ ਸਟੈਂਡਰਡ ਵਧੀਆ ਰੱਖਦੇ ਆ ਨਾ। ਇੱਕ ਸਾਡੀ ਪਛਾਣ ਸੀਗੀ ਇਹ, ਹਨਾ।
ਯਾ
ਤੇ ਪਰ ਜੇ ਅੱਜ ਤੁਸੀਂ ਦੇਖੋ ਵੀ ਉਹ ਪਛਾਣ ਸਾਡੀ ਖਤਮ ਹੋ ਗਈ ਇੱਧਰ, ਸਾਡੇ ਇੱਧਰ ਤੇ ਕੈਨੇਡਾ ਅਮਰੀਕਾ 'ਚ ਤਾਂ ਬਿਲਕੁਲ ਖਤਮ ਹੋ ਗਈ, ਹੈ ਨਾ।
ਹੂੰ
ਹੁਣ ਇਹ ਹੋ ਗਿਆ ਵੀ ਜਾਣੀ ਵੀ ਜੋ ਗਲਤ ਕੰਮ ਆ ਵੀ ਜਾਣੀ ਇਹ ਹੀ ਲੋਕ ਕਰਦੇ ਆ, ਜੋ ਚੋਰੀਆਂ, ਡਾਕੇ, ਫਰੌਤੀਆਂ, ਕਤਲ, ਗੈਂਗ, ਡਰੱਗ, ਜਾਣੀ ਕੋਈ ਇੱਦਾਂ ਦਾ ਕ੍ਰਾਈਮ ਹੈ ਨਹੀਂ ਜਿਹੜਾ ਮੰਨ ਲਓ ਵੀ ਆਪਣੇ ਬੰਦੇ ਨਹੀਂ ਕਰਦੇ।
ਯਾ
ਜਾਂ ਮੰਨ ਲਓ ਤੁਸੀਂ ਮੀਡੀਆ, ਮੰਨ ਲਓ ਆਪਾਂ ਪਾਉਂਦੇ ਨਹੀਂ ਬਹੁਤੀ ਖਬਰ, ਪਰ ਜੇ ਤੁਸੀਂ ਇੰਗਲਿਸ਼ ਮੀਡੀਆ ਦੇਖੋ ਵੀ ਰੋਜ਼ ਇੰਨੇ ਬੰਦੇ ਫੜ ਲਏ, ਡਰੱਗ 'ਚ ਫੜ ਲਏ, ਫਰੌਤੀਆਂ 'ਚ ਫੜ ਲਏ, ਕਤਲ ਕਰਤੇ, ਗੋਲੀਆਂ ਚਲਾਤੀਆਂ, ਜਾਂ ਡੇਲੀ ਦਾ ਹੁਣ ਇਹ ਕੰਮ ਹੈ ਪਿਛਲੇ 3-4 ਸਾਲ ਤੋਂ ਨਾ।
ਆਹ ਹਾਂਜੀ,
ਤੇ ਉਹ ਜਾਣੀ ਮੇਰਾ ਪੁਆਇੰਟ ਇਹ ਆ ਵੀ ਸਾਡਾ ਜਿਹੜੀ ਸਾਡੀ ਪਛਾਣ ਆ ਉਹ ਸਿਧਾਂਤਕ ਹੋਣੀ ਚਾਹੀਦੀ ਸੀ ਵੀ ਸਾਡਾ ਗੁਰੂਆਂ ਦਾ, ਗੁਰਬਾਣੀ ਦਾ ਜਿਹੜਾ ਫੰਡਾਮੈਂਟਲ ਪ੍ਰਿੰਸੀਪਲ, ਜਿੱਦਾਂ ਹੁਣ ਆਪਾਂ ਇੱਕ ਬਣਾਇਆ, ਭਾਵੇਂ ਚਲੋ ਗੁਰਬਾਣੀ 'ਚ ਸਿੱਧੇ ਢੰਗ ਨਾਲ ਨਹੀਂ ਹੈਗਾ, ਜਿੱਦਾਂ ਆਪਾਂ ਆਮ ਪ੍ਰਚਲਿਤ ਆ ਵੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਹਨਾ।
ਆਹ
ਇਹ ਇੱਕ ਪ੍ਰਚਲਿਤ ਆ, ਭਾਵੇਂ ਚਲੋ ਗੁਰਬਾਣੀ 'ਚ ਨਹੀਂ ਹੈਗਾ।
ਹੂੰ।
ਤੇ ਉਹ ਇੱਕ ਸਾਡੀ ਪਛਾਣ ਵੱਲੋਂ ਵੀ ਇਹ ਹੋਣੀ ਚਾਹੀਦੀ ਸੀ ਵੀ ਹਾਂ ਵੀ ਇਹ ਬੰਦੇ ਕਿਰਤ 'ਚ ਬਲੀਵ ਕਰਦੇ ਆ ਸੱਚੀ ਸੁੱਚੀ 'ਚ, ਤੇ ਦੂਜੇ 'ਚ ਨਹੀਂ ਵੀ ਏਦਾਂ ਚੋਰੀਆਂ ਡਾਕੇ ਜਾਂ ਲੁੱਟ ਖੋਹਾਂ 'ਚ ਨਹੀਂ ਬਲੀਵ ਕਰਦੇ, ਹਨਾ।
ਆਹ।
ਜਾਂ ਜਿੱਦਾਂ ਗੁਰੂ ਨਾਨਕ ਸਾਹਿਬ ਦੇ ਮਲਕ ਭਾਗੋ ਵਾਲੀ ਸਾਖੀ ਆਉਂਦੀ ਆ, ਹਨਾ, ਵੀ ਉਹ ਜਿਹੜੇ ਲੋਕਾਂ ਨੂੰ ਲੁੱਟਦੇ ਆ, ਚਾਹੇ ਅਮੀਰ ਆ ਚਾਹੇ ਰਾਜਨੀਤਿਕ ਆ, ਕੋਈ ਵੀ ਆ, ਵੀ ਉਹ ਉਹਨਾਂ ਦੇ ਨਾਲ ਨਹੀਂ ਖੜਦੇ ਸਿੱਖ, ਵੀ ਉਹਦੇ ਨਾਲ ਖੜਦੇ ਜਿਹੜਾ ਨਿਮਾਣਾ ਨਿਤਾਣਾ ਲਤਾੜਿਆ ਬੰਦਾ, ਡਾਊਨ ਟਰੋਡਨ ਹੈਗਾ, ਹਨਾ।
ਹੂੰ। ਆਹ।
ਪਰ ਹੁਣ ਉਹਦੀ ਜਗ੍ਹਾ ਤੇ ਜਿਹੜੀ ਅਜਮੇਰ Singh ਹੁਣੀ ਜਾਂ ਸਾਰੇ ਇਹ ਧਿਰ ਜਿਹੜੇ ਵੀ ਪੰਥਕ ਕਹਾਉਂਦੇ ਆ ਤੇ ਜਾਂ ਵੱਖਰੇ ਰਾਜ ਦੀ ਗੱਲ ਕਰਦੇ ਆ, ਉਹ ਪਛਾਣ ਸਿਰਫ ਗੱਲ ਕਰਦੇ ਆ ਵੀ ਇੱਕ ਬੰਦਾ ਵੀ ਜਿਹਨੇ ਪੱਗ ਬੰਨੀਓ ਆ, ਦਾੜੀ ਖੁੱਲੀ ਛੱਡੀਓ ਆ, ਪੰਜ ਕਕਾਰ ਪਾਇਓ ਆ, ਜਾਂ ਉਹ ਤੋਂ ਵੀ ਅੱਗੇ ਚੋਲਾ ਪਾਇਆ, ਹਨਾ।
ਹੂੰ। ਆਹ।
ਤੇ ਇਹ ਪਛਾਣ ਆ ਵੀ ਜੇ ਉਹਨਾਂ ਨੂੰ ਲੱਗਦਾ ਵੀ ਇਹ ਪਛਾਣ ਸਾਡੀ ਖਤਮ ਹੋ ਜਾਈ ਤਾਂ ਸਿੱਖੀ ਖਤਮ ਹੋ ਜਾਣੀ।
ਹੂੰ। ਬਸ ਬਸ।
ਪਰ ਉਹਨਾਂ ਨੂੰ ਇਹ ਨਹੀਂ ਦੀਦਾ ਵੀ ਸਾਡੀ ਸਿੱਖੀ ਤਾਂ ਪਹਿਲਾਂ ਹੀ ਖਤਮ ਆ, ਵੀ ਸਾਡੀ ਸਿਰਫ ਇਹ ਤਾਂ ਦਿਖਾਵੇ ਵਾਲਾ ਪਹਿਰਾਵਾ ਰੱਖਿਆ ਹੈ ਆਪਾਂ ਨੇ।
ਯਾ ਯਾ।
ਤੇ ਵੀ ਸਾਡੀ ਸਿੱਖੀ ਉੱਦਣ ਖਤਮ ਹੋ ਜਾਣੀ ਜਾਂ ਹੋ ਗਈ ਜਦੋਂ ਅਸੀਂ ਉਹ ਸਿਧਾਂਤ ਛੱਡ ਦਿੱਤੇ। ਜਿੱਦਾਂ ਹੁਣ ਇਹਦੇ ਵਿੱਚ ਵੀ ਅਜਮੇਰ Singh ਗੱਲ ਕਰਦੇ ਆ, ਇਹ ਮਤਲਬ ਹਰਵਿੰਦਰ ਭੱਟੀ ਨੇ ਗੱਲ ਕੀਤੀ ਵੀ ਜਿਹੜਾ ਵੀ ਸਿੱਖ ਆ ਉਹ ਵੀ ਇੱਕ ਯੂਨੀਵਰਸਲ ਆ ਵਿਚਾਰਧਾਰਾ, ਵੀ ਉਹ ਸਰਬ ਸਾਂਝੀ ਹੈਗੀ ਆ, ਵੀ ਜਿਹੜੀ ਸਾਂਝੀਵਾਲਤਾ ਆ ਵੀ ਉਹ ਸਾਡੀ ਪਛਾਣ ਆ।
ਹੂੰ। ਆਹ। ਹੂੰ। ਆਹ।
ਵੀ ਅਸੀਂ ਜਿਹਨੂੰ ਆਪਾਂ ਜਿੱਦਾਂ ਹੁਣ ਇੱਧਰ ਆਪਾਂ ਮਲਟੀ ਕਲਚਰ ਕਹਿ ਦਿੰਦੇ ਆ, ਜਾਂ ਉਹਨੂੰ ਆਪਾਂ ਕਹਿ ਦਿੰਦੇ ਆ ਵੀ ਜਿੱਦਾਂ ਵੀ ਸਾਰੇ ਕਲਚਰ ਇਕੱਠੇ ਵੀ ਰਹਿੰਦੇ ਆ, ਹਨਾ, ਵੀ ਇੱਕ ਦੂਜੇ ਨਾਲ ਸਹਿਯੋਗ ਨਾਲ ਰਹਿੰਦੇ ਆ, ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿੰਦੇ ਆ।
ਆਹ। ਹੂੰ।
ਵੀ ਉਹ ਸਾਂਝੀਵਾਲਤਾ ਵੀ ਜਾਣੀ ਜਿੱਦਾਂ ਗੁਰਬਾਣੀ ਚੋਂ ਵੀ ਆਪਾਂ ਦੇਖਦੇ ਵੀ ਗੁਰੂਆਂ ਸਾਹਿਬ ਨੇ ਕਿੰਨੇ ਤਰ੍ਹਾਂ ਦੇ ਭਗਤਾਂ ਦੀ ਬਾਣੀ ਕਿੱਥੋਂ ਕਿੱਥੋਂ ਜਾ ਕੇ ਇਕੱਠੀ ਕੀਤੀ ਤੇ ਸਾਰਿਆਂ ਨੂੰ ਇੱਕ ਜਗ੍ਹਾ ਲਿਆਂਦਾ, ਹਨਾ।
ਆਹ। ਯਾ।
ਤੇ ਉਹ ਹੁਣ ਇਹਨੂੰ ਅਜਮੇਰ Singh ਹੁਣਾਂ ਨੂੰ ਲੱਗਦਾ ਵੀ ਇਹ ਜਿਹੜਾ ਆ ਵੀ ਸਾਡੇ ਤੇ ਹਮਲਾ ਆ ਜਦੋਂ ਇੱਦਾਂ ਕਹਿੰਦੇ ਆ
ਯਾ।
ਵੀ ਸਾਡੇ ਵੀ ਜਿਹੜੀ ਵੀ ਸਾਡੀ ਪਛਾਣ ਆ ਵੀ ਉਹਨੂੰ ਤੋੜਨ ਲਈ ਇਹ ਕਹਿੰਦੇ ਆ ਸਾਂਝੀਵਾਲਤਾ, ਵੀ ਜਿਹੜੇ ਮੋਨੇ ਆ ਜਾਂ ਹੋਰ ਆ ਬੰਦੇ ਵੱਖ-ਵੱਖ ਤਰ੍ਹਾਂ ਦੇ ਸਿੱਖ ਆ, ਵੀ ਉਹ ਵੀ ਉਹਨਾਂ ਨੂੰ ਵਿੱਚ ਲਿਆਉਣਾ ਚਾਹੁੰਦੇ ਆ।
ਯਾ। ਹੂੰ।
ਵੀ ਜਾਣੀ ਇਹ ਚਾਹੁੰਦੇ ਆ ਵੀ ਆਹ ਵੀ ਜਿਹੜਾ ਵੀ ਸਿੱਖ ਆ ਉਹ ਵੀ ਸਿੱਖ ਆ, ਵੀ ਸਾਰੇ ਸਿੱਖ ਆ,
ਯਾ।
ਵੀ ਸਾਡੇ ਵੀ ਇਹਨਾਂ ਵੱਲੋਂ ਸਿੱਖ ਹੋਈ ਆ ਵੀ ਜਿਹੜਾ ਉਨੇ ਵਾਲਾ ਪਹਿਰਾਵੇ ਵਾਲਾ ਤੇ ਉਨੀ ਦਿੱਖ ਵਾਲਾ ਸਿੱਖ।
ਆਹ।
ਤੇ ਉਹ ਹੁਣ ਜੇ ਸਾਡੀ ਜਿਹੜੀ ਵਿਚਾਰ, ਜੇ ਮੰਨ ਲਓ ਵੀ ਮੈਂ ਜਿੱਦਾਂ ਸੋਚਦਾ ਜਿੰਨੀ ਕੁ ਅੰਡਰਸਟੈਂਡਿੰਗ ਗੁਰਬਾਣੀ ਦੀ ਆ, ਵੀ ਸਾਡੀ ਜਿਹੜੀ ਵਿਚਾਰਧਾਰਾ ਵੀ ਗੁਰਬਾਣੀ ਦਾ ਜਿਹੜਾ ਪਹਿਲਾ ਹੈਗਾ ਮੇਨ, ਵੀ ਸਾਰੀ ਮਨੁੱਖਤਾ ਬਰਾਬਰ ਆ, ਹਨਾ,
ਹੂੰ ਆਹ
ਵੀ ਸਾਰੇ ਇੱਕ ਨੂਰ ਤੇ ਸਭ ਜਗ ਉਪਜਿਆ, ਹਨਾ, ਵੀ ਸਾਰੇ ਬਰਾਬਰ ਆ।
ਯਾ
ਤੇ ਵੀ ਸਾਰੇ ਵੀ ਸਾਂਝੀਵਾਲਤਾ ਨਾਲ ਰਹਿ ਸਕਦੇ ਜਾਂ ਰਹਿਣਾ ਚਾਹੀਦਾ, ਹਨਾ।
ਹੂੰ
ਤੇ ਫੇਰ ਸੀਗਾ ਵੀ ਜਿੱਦਾਂ ਜਿਹਨੂੰ ਆਪਾਂ ਹੁਣ ਕਹਿੰਦੇ ਸੋਸ਼ਲ ਜਸਟਿਸ, ਵੀ ਜਾਣੀ ਵੀ ਸਮਾਜ ਦੇ ਵਿੱਚ ਵੀ ਸਾਰਿਆਂ ਨੂੰ ਬਰਾਬਰ ਮੌਕੇ ਮਿਲਣ, ਸਾਰੇ ਬਰਾਬਰ, ਮੰਨ ਲਓ ਉਹਨਾਂ ਨੂੰ ਜਦੋਂ ਓਪਰਚੁਨਿਟੀ ਹੋਵੇ ਸਾਰਿਆਂ ਲਈ, ਹਨਾ, ਵੀ ਉਹ ਇੱਕ ਸਿਧਾਂਤ ਹੈਗਾ।
ਯਾ ਹੂੰ
ਜਾਂ ਜਿਹੜੀ ਪੋਲੀਟੀਕਲ ਜਸਟਿਸ ਹੈਗਾ, ਉਹ ਇੱਕ ਸਿਧਾਂਤ ਸਾਡਾ ਹੈਗਾ ਵੀ ਰਾਜਸੀ ਨਿਆਂ ਵੀ ਸਾਰਿਆਂ ਨੂੰ ਮਿਲੇ।
ਯਾ
ਇਸੇ ਕਰਕੇ ਉਹਨੇ ਜਿੱਦਾਂ ਜਿਹੜੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਇੱਦਾਂ ਦੇ ਸ਼ਬਦ ਕੀਤੇ ਆ ਵੀ ਜਿਹੜੇ ਵੀ ਹਾਕਮ ਆ ਵੀ ਉਹ ਲੋਕਾਂ ਨੂੰ ਲੁੱਟਦੇ ਆ, ਮਾਰਦੇ ਆ, ਕੁੱਟਦੇ ਆ, ਉਹਨਾਂ ਦਾ ਸ਼ੋਸ਼ਣ ਕਰਦੇ ਆ, ਜਾਂ ਮਲਕ ਭਾਗੋ ਵਰਗੇ ਜਿਹੜੇ ਆ ਵੀ ਉਹ ਲੁੱਟਦੇ ਆ ਲੋਕਾਂ ਨੂੰ।
ਯਾ ਹੂੰ
ਤੇ ਉਹ ਸਾਡੇ ਜਿੱਦਾਂ ਸਿਧਾਂਤ ਤਾਂ ਬੇਸਿਕ ਇਹ ਆ ਗੁਰਬਾਣੀ ਦੇ।
ਯਾ
ਤੇ ਉਹਦੇ ਵਿੱਚ ਜਿੱਦਾਂ ਹੁਣ ਲੰਗਰ ਦਾ ਆਪਣਾ ਇੱਕ ਸਿਧਾਂਤ ਵੀ ਆਪਾਂ ਸਾਰਿਆਂ ਨੂੰ ਵੀ ਇੱਕ ਮੈਸੇਜ ਵੀ ਸਾਰੇ ਕੋਈ ਭੁੱਖਾ ਨਾ ਰਵੇ, ਹਨਾ, ਵੀ ਸਾਰੇ ਬਰਾਬਰ ਆ ਕੇ, ਵੀ ਜੇ ਅਸੀਂ ਸਾਰੀ ਦੁਨੀਆ 'ਚ ਨਹੀਂ ਤਾਂ ਵੀ ਘੱਟੋ ਘੱਟ ਸਾਡੀ ਜਿਹੜੀ ਗੁਰਦੁਆਰਾ ਸੰਸਥਾ ਉੱਥੇ ਬੰਦਾ ਆ ਕੇ ਇਹ ਐਕਸਪੈਕਟ ਕਰ ਸਕਦਾ ਵੀ ਮੈਂ ਜੇ ਹੋਰ ਨਾ ਕਿਤੇ ਵੀ ਦੁਨੀਆ 'ਚ ਮੈਨੂੰ ਰੋਟੀ ਮਿਲੇ ਤਾਂ ਮੈਂ ਉੱਥੇ ਰੋਟੀ ਤਾਂ ਖਾ ਸਕਦਾ ਹਾਂ।
ਯਾ ਯਾ
ਤੇ ਉਹ ਇੱਕ ਸਾਡੇ ਜਿੱਦਾਂ ਸਿਧਾਂਤ ਹੋ ਗਿਆ।
ਹੂੰ
ਪਰ ਹੁਣ ਉਹ ਸਾਰੇ ਸਿਧਾਂਤਾਂ ਨੂੰ ਛੱਡ ਕੇ ਆਪਾਂ ਇੱਕ ਪਛਾਣ ਦੇ ਉੱਤੇ ਖੜੇ ਹੋ ਗਏ।
ਹੂੰ
ਉਹ ਹੁਣ ਸਾਰੀ ਇਹਨਾਂ ਦੀ ਜਿਹੜੀ ਪੋਲਿਟਿਕਸ ਆ ਉਹ ਸਾਰੀ ਇਸ ਗੱਲ ਤੇ ਨਹੀਂ ਖੜੀ ਕੀਤੀ ਉਹ ਆ।
ਹੂੰ ਬਿਲਕੁਲ।
ਤੇ ਹੁਣ ਜਦੋਂ ਕੋਈ ਉਹ ਤੋਂ ਉਲਟ ਗੱਲ ਜਾਂ ਉਹ ਤੋਂ ਵੱਖਰੀ ਹੁੰਦੀ ਆ ਤੇ ਉਹਨੂੰ ਇਹ ਫਿਰ ਕਹਿ ਦਿੰਦੇ ਆ ਵੀ ਹੁਣ ਸਿੱਖੀ ਨੂੰ ਖਤਰਾ ਹੋ ਗਿਆ ਜਾਂ ਫਲਾਨਾ ਹਮਲਾ ਕਰ ਰਿਹਾ, ਸਿੱਖੀ ਨੂੰ ਖਤਮ ਕਰਨਾ ਚਾਹੁੰਦਾ।
ਆਹ
ਜਿੱਦਾਂ ਇੱਕ ਆਪੇ ਇੱਕ ਝੂਠ ਜਿਹਾ ਸਿਰਜ ਲਿਆ ਤੇ ਹੁਣ ਉਹ ਝੂਠ ਨੂੰ ਬਚਾਉਣ ਦੇ ਲਈ ਉਹ ਜੇ ਕੋਈ ਸਹੀ ਗੱਲ ਕਰਦਾ ਉਹਨੂੰ ਫਿਰ ਉਹ ਕਹਿੰਦੇ ਆ ਵੀ ਹੁਣ ਇਹ ਵੀ ਸਾਨੂੰ ਖਤਮ ਕਰਨਾ ਚਾਹੁੰਦਾ।
ਹੂੰ ਬਸ।
ਉਹ ਹੁਣ ਇਹ ਗੱਲ ਭੱਟੀ ਹੁਣਾਂ ਦੀ ਨਹੀਂ ਲੈ ਕੇ ਇਹ ਲਿਆ ਵੀ ਭੱਟੀ ਹੁਣਾਂ ਵਰਗੇ ਵਿਦਵਾਨ ਜਿਹੜੇ ਆ ਵੀ ਉਹ ਸਿੱਖੀ ਦੇ ਵਿਰੋਧੀ ਆ ਤੇ ਉਹਨਾਂ ਵੀ ਸਾਨੂੰ ਖਤਮ ਕਰਨਾ ਚਾਹੁੰਦੇ ਆ।
ਹੂੰ
ਤੇ ਉਹਦੇ ਚ ਹੁਣ ਪਰ ਉਹਦੇ ਕੋਲ ਜਾਣੀ ਤੁਸੀਂ ਸਾਰੀ ਵੀਡੀਓ ਇਹ 1.25 ਘੰਟੇ ਦੀ ਆ, ਇੱਕ ਹੋਰ ਜਿਹੜੀ ਭਾਈ ਮਰਦਾਨਾ ਜੀ ਬਾਰੇ ਆ,
ਹੂੰ
ਉਹ 45 ਕੁ ਮਿੰਟ ਦੀ, ਉਹ ਜੇ 2 ਘੰਟਿਆਂ ਦੇ ਵਿੱਚ ਤੁਸੀਂ ਕਿਤੇ ਵੀ ਇੱਕ ਵੀ ਸ਼ਬਦ ਉਹਨੇ ਗੁਰਬਾਣੀ ਦਾ ਨਹੀਂ ਵਰਤਿਆ ਆਪਣੀ ਰੈਫਰੈਂਸ ਲਈ।
ਹੂੰ ਯਾ
ਤੇ ਦੂਜਾ ਜਿਹੜਾ ਇਹਦੇ ਵਿੱਚ ਉਹਨਾਂ ਦਾ ਮੁੱਖ ਸੀਗਾ ਜਿੱਥੇ ਸ਼ੁਰੂ ਕਰਦੇ ਆ ਇਹ ਆਪਣੇ ਰਜਮੇਰ Singh ਹੁਣੀ, ਉਹ ਕਹਿੰਦੇ ਵੀ ਜਿਹੜੀ ਦੁਬਿਧਾ ਪੈਦਾ ਕੀਤੀ ਆ ਸਿੱਖ ਪਛਾਣ ਬਾਰੇ, ਤੇ ਉਹ ਸ਼ੁਰੂ ਹੋਈ ਆ 80s ਦੇ ਜਾਂ ਮਿਡ ਜਾਂ 90s ਦੇ ਵਿੱਚ, ਜਦੋਂ ਮੈਕਲੋਇਡ ਜਿਹੜਾ ਸੀਗਾ, WH McLeod, ਤੁਹਾਡੇ New Zealand ਤੋਂ ਹੀ ਸੀਗਾ, ਉਹ New Zealand ਬੋਰਨ ਪਾਦਰੀ ਸੀਗਾ ਤੇ ਕਾਫੀ ਵੱਡਾ ਵਿਦਵਾਨ ਸੀਗਾ।
ਹੂੰ ਆ ਹੂੰ ਆ ਹੂੰ
ਤੇ ਫਿਰ ਉਹ ਇੰਡੀਆ ਗਿਆ, ਉੱਥੇ ਪੰਜਾਬ 'ਚ ਰਿਹਾ, ਆਪਣੇ ਜਿਹੜਾ ਬਟਾਲੇ ਕਾਲਜ ਆ, ਕੀ ਉਹਨੂੰ ਬੇਰਿੰਗ, ਕ੍ਰਿਸਚੀਅਨ ਬੇਰਿੰਗ ਕਾਲਜ, ਉੱਥੇ ਵੀ ਉਹ ਪ੍ਰੋਫੈਸਰ ਆ।
ਹਾਂਜੀ।
ਤੇ ਉਹ ਹੁਣ ਆਪਾਂ ਨੂੰ ਪਤਾ ਨਹੀਂ ਵੀ ਹੋ ਸਕਦਾ ਉਹਨੂੰ ਆਪਣਾ ਇੰਟਰਸਟ ਹੋਵੇ ਜਾਂ ਉੱਥੇ ਦੇਖ ਕੇ ਸਿੱਖਾਂ ਨੂੰ ਇੰਟਰਸਟ ਜਾਗਿਆ ਹੋਵੇ, ਤੇ ਉਹਨੇ ਜਾਣੀ ਮੰਨ ਲਓ ਵੀ ਬਹੁਤ ਜ਼ਿਆਦਾ ਰਿਸਰਚ ਕਰਕੇ ਬਹੁਤ ਵੱਡੀ ਕਿਤਾਬ ਆ ਜਿਹੜੀ 700-800 ਸਫੇ ਦੀ ਉਹਨੇ ਲਿਖੀ ਸਿੱਖ ਹਿਸਟਰੀ ਬਾਰੇ, ਹਨਾ।
ਹੂੰ ਹੂੰ
ਉਹ ਜਿਹੜੀ ਜਿੱਦਾਂ ਆਪਾਂ ਆਹ ਗੱਲ ਕਰਦੇ ਹਾਂ, ਉਹ ਵੀ ਇਸੇ ਨਤੀਜੇ ਤੇ ਪਹੁੰਚਾ ਸੀਗਾ ਵੀ ਜਿਹੜੀ ਵੀ ਸਿੱਖ ਪਛਾਣ ਹੁਣ ਬਣੀ ਆ ਜਿਹੜੀ ਪਿਛਲੀ ਸਦੀ 'ਚ, ਵੀ ਇਹ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਬਣੀ ਆ ਪਛਾਣ, Singh ਸਭਾ ਆਉਣ ਤੋਂ ਬਾਅਦ, ਵੀ ਉਹ ਤੋਂ ਪਹਿਲਾਂ ਵੀ ਇੱਦਾਂ ਦੀ ਕੋਈ ਪਛਾਣ ਨਹੀਂ ਸੀਗੀ।
ਆ ਯਾ ਯਾ ਹੂੰ
ਤੇ ਉਹ ਹੁਣ ਇਹਨਾਂ ਦਾ ਤਰਕ ਇਹ ਹੈਗਾ ਵੀ ਫੇਰ ਕੀ ਵੀ ਸਿੱਖ ਹੈ ਨਹੀਂ ਸੀ, ਵੀ ਜਾਂ ਸਿੱਖ ਵੀ ਸਿੱਖ ਫੇਰ ਕੀ ਸੀਗੇ, ਹਨਾ।
ਯਾ
ਤੇ ਵੀ ਜਾਂ ਉਹਨਾਂ ਦਾ ਇਹ ਇਹਨਾਂ ਦਾ ਹੈਗਾ ਵੀ ਜਿਹੜੇ ਬੰਦੇ ਜਦੋਂ ਕਹਿੰਦੇ ਆਪਾਂ, ਬਹੁਤ ਬੰਦੇ ਕਹਿੰਦੇ ਵੀ ਜਿਹੜੀ ਗੁਰੂ ਨਾਨਕ ਸਾਹਿਬ ਨੇ ਜਾਂ ਗੁਰੂਆਂ ਨੇ ਧਰਮ ਨਹੀਂ ਕੋਈ ਚਲਾਇਆ,
ਆ
ਵੀ ਬਾਅਦ ਵਿੱਚ ਹੌਲੀ ਹੌਲੀ ਡਿਵੈਲਪ ਹੋ ਗਿਆ ਇੱਕ ਫਿਰਕਾ, ਹਨਾ।
ਹੂੰ ਯਾ
ਇਹ ਫਿਰ ਉਹਨੂੰ ਇਸ ਪੱਖ ਤੋਂ ਲੈਂਦੇ ਆ ਵੀ ਸਿੱਖ ਵਿਰੋਧੀ ਲੋਕ ਇੱਦਾਂ ਕਹਿੰਦੇ ਆ ਵੀ ਸਿੱਖ ਧਰਮ ਵੀ ਇੱਦਾਂ ਵੀ ਉੱਦਾਂ ਹੀ ਵੀ ਬਾਅਦ ਚ ਖੜਾ ਕਰ ਲਿਆ, ਵੀ ਗੁਰੂਆਂ ਨੇ ਨਹੀਂ ਸੀ ਸ਼ੁਰੂ ਕੀਤਾ।
ਆ ਹੂੰ
ਉਹਦੇ 'ਚ ਜਿਹੜਾ ਮੈਨੂੰ ਲੱਗਦਾ ਭੁਲੇਖਾ ਆ ਜਾਂ ਇਹਨਾਂ ਨੂੰ ਉਸ ਢੰਗ ਨਾਲ ਨਹੀਂ ਸੋਚਦੇ ਜਾਂ ਉਹ ਅੰਡਰਸਟੈਂਡਿੰਗ ਨਹੀਂ ਉੱਦਾਂ, ਉਹ ਇਹ ਹੈਗੀ ਆ ਵੀ ਜਿੱਦਾਂ ਇੱਕ ਹੈਗਾ ਸਿੱਖ, ਜਿੱਦਾਂ ਆਪਾਂ ਦੋ ਸ਼ਬਦ ਆ ਅੱਜ ਪ੍ਰਚਲਿਤ, ਇੱਕ ਸਿੱਖ ਧਰਮ ਆ, ਇੱਕ ਸਿੱਖ ਕੌਮ ਆ।
ਆ ਹੂੰ
ਜਿਹੜੇ ਦੋਨੇ ਸ਼ਬਦ ਆ, ਇਹ ਜਿਹੜੇ ਆ ਇਹ ਪੱਛਮ ਦੇ, ਵੈਸਟ ਦੇ ਆ, ਅੰਗਰੇਜ਼ਾਂ ਦੇ ਆਉਣ ਦੇ ਨਾਲ ਇਹ ਆਏ, ਕਿਉਂਕਿ ਜਿਹੜਾ ਧਰਮ ਜਿਹਨੂੰ ਰਿਲੀਜਨ ਕਹਿੰਦੇ ਆ ਇੱਧਰ ਆਪਣੇ ਗੋਰੇ, ਜਾਂ ਜਿਹੜੇ ਮੰਨ ਲਓ ਜਿਨ੍ਹਾਂ ਨੂੰ ਆਪਾਂ ਪੱਛਮੀ ਧਰਮ ਕਹਿ ਦਿੰਦੇ ਆ ਵੀ ਕ੍ਰਿਸਚੀਅਨਿਟੀ ਆ, ਜਿਊਸ਼ ਹੈਗੇ ਆ ਤੇ ਇਸਲਾਮ ਆ, ਹਨਾ।
ਆਹ। ਆਹ। ਆਹ।
ਇਹ ਜਿੱਦਾਂ ਆਰਗੇਨਾਈਜ਼ਡ ਰਿਲੀਜਨ ਆ,
ਹੂੰ।
ਉਹ ਜਿਹੜਾ ਆਰਗੇਨਾਈਜ਼ਡ ਰਿਲੀਜਨ ਵਾਲਾ ਕਨਸੈਪਟ ਵੀ ਇੱਕ ਪੁਜਾਰੀ ਆ, ਉਹਦਾ ਉਹ ਰਿਚੁਅਲ ਕਰਦਾ ਵੀ ਉਹਦੇ ਅੰਡਰ ਫਿਰ ਇੱਦਾਂ ਜਾਣੀ ਇੱਕ ਸਿਸਟਮ ਬਣਾਇਆ ਆ ਵੀ ਉਹਨੂੰ ਉਹ ਧਰਮ ਕਹਿੰਦੇ ਆ।
ਆਹ।
ਤੇ ਪਰ ਜਿਹੜਾ ਇੰਡੀਆ ਦੇ ਵਿੱਚ ਆਪਣੇ ਜਿਹਨੂੰ ਈਸਟਰਨ ਫਿਲੋਸਫੀ ਕਹਿੰਦੇ ਆ, ਪੂਰਬੀ ਵਿਚਾਰਧਾਰਾ, ਉਹਦੇ ਵਿੱਚ ਧਰਮ ਦਾ ਇੱਦਾਂ ਦਾ ਕਨਸੈਪਟ ਨਹੀਂ ਸੀਗਾ ਕਦੀ ਵੀ।
ਯਾ।
ਉੱਥੇ ਕੀ ਹੁੰਦਾ ਸੀਗਾ ਵੀ ਗੁਰੂ ਤਾਂ ਜਿਹੜਾ ਉਹਦਾ ਸ਼ਿਸ਼ ਜਾਂ ਚੇਲਾ ਜਾਂ ਸਿੱਖ ਵੀ ਉਹ ਪਰੰਪਰਾ ਹੁੰਦੀ ਸੀ।
ਯਾ।
ਤੇ ਉਹ ਜਿਹੜਾ ਗੁਰੂ ਸੀਗਾ ਉਹਦੇ ਜਿਹੜੇ ਚੇਲੇ ਮੰਨ ਲਓ ਵੀ ਬਣਦੇ ਸੀ, ਉਹਦਾ ਫਿਰ ਉਹ ਪੰਥ ਬਣ ਜਾਂਦਾ ਸੀ।
ਹੂੰ।
ਤੇ ਪੰਥ ਜਿਹੜਾ ਆ ਉਹ ਇੱਦਾਂ ਨਹੀਂ ਹੁੰਦਾ ਸੀਗਾ ਵੀ ਕੋਈ ਆਰਗੇਨਾਈਜ਼ਡ ਰਿਲੀਜਨ ਆ।
ਯਾ।
ਜਾਣੀ ਸਮਾਜ ਦੇ ਵਿੱਚ ਪੁਜਾਰੀ ਵਰਗ ਵੀ ਹੈਗਾ ਸੀ ਇੱਕ ਵੱਖਰਾ, ਲੋਕ ਉਹ ਮੰਦਰ ਵੀ ਇੱਦਾਂ ਜਾ ਆਉਣਾ, ਕੁਛ ਰਿਚੁਅਲ ਕਰ ਲਿਆ, ਕੁਛ ਸਮਾਜਿਕ ਰਸਮਾਂ ਹੁੰਦੀਆਂ ਸੀਗੀਆਂ, ਉਹ ਪੁਜਾਰੀ ਕਰੀ ਕਰੀ ਜਾਂਦੇ ਸੀਗੇ।
ਯਾ।
ਪਰ ਜਿਹੜਾ ਮੰਨ ਲਓ ਵੀ ਉਹ ਗੁਰੂ ਨੂੰ ਮੰਨਦਾ ਸੀ, ਉਹ ਉਹਦਾ ਚੇਲਾ, ਜਿੱਦਾਂ ਹੁਣ ਕਬੀਰ ਜੀ ਦੇ ਵੀ ਬਹੁਤ ਚੇਲੇ ਹੋਏ, ਉਹਨਾਂ ਦਾ ਇੱਕ ਪੰਥ ਚੱਲਿਆ ਕਬੀਰ ਪੰਥ ਨਾ।
ਯਾ।
ਇੱਕ ਜਿੱਦਾਂ ਗੋਰਖ ਸੀਗੇ, ਉਹਨਾਂ ਗੋਰਖ ਪੰਥ ਚੱਲਿਆ।
ਆਹ।
ਇੱਦਾਂ ਹੋਰ ਬਹੁਤ ਸੰਤ ਸੀ। ਇੱਦਾਂ ਜਦੋਂ ਗੁਰੂ ਨਾਨਕ ਆਏ ਤੇ ਉਹਨਾਂ ਤੋਂ ਜਿਹੜੀ ਪਰੰਪਰਾ ਚੱਲੀ ਉਹ ਫਿਰ ਨਾਨਕ ਪੰਥ ਕਹਾਉਂਦੇ ਸੀ, ਨਾਨਕ ਪੰਥੀ।
ਯਾ।
ਤੇ ਉਹਨਾਂ ਦੇ ਜਿਹੜੀ ਜੇ ਤੁਸੀਂ ਹੁਣ ਗੁਰਬਾਣੀ ਨੂੰ ਦੇਖੋ ਤੇ ਉਹਦੇ ਵਿੱਚ ਉਹਨੇ ਜਿਹੜੇ ਪੁਜਾਰੀਆਂ ਵਾਲੇ ਜਿਹੜੇ ਧਰਮ ਉਸ ਵੇਲੇ ਚੱਲਦੇ ਸੀਗੇ, ਹਾਲਾਂਕਿ ਉਹ ਕੋਈ ਜੇ ਹਿੰਦੂਆਂ 'ਚ ਵੀ ਦੇਖੋ ਕੋਈ ਇੱਦਾਂ ਦਾ ਆਰਗੇਨਾਈਜ਼ ਉਹਨਾਂ ਦੇ ਵਿੱਚ ਅਜੇ ਵੀ ਨਹੀਂ ਹੈਗਾ।
ਹਾਂਜੀ। ਆਹ।
ਉਹ ਇੱਦਾਂ ਆ ਵੀ ਕੋਈ ਮਾਤਾ ਨੂੰ ਮੰਨਦਾ, ਉਹਦੇ ਪੁਜਾਰੀ ਉੱਦਾਂ ਦੀ ਪੂਜਾ ਕਰਾਈ ਜਾਂਦੇ ਆ, ਕੋਈ ਸ਼ਿਵ ਜੀ ਨੂੰ ਮੰਨਦਾ, ਕੋਈ ਹਨੂੰਮਾਨ ਨੂੰ ਮੰਨਦਾ, ਕੋਈ ਕ੍ਰਿਸ਼ਨ ਜੀ ਨੂੰ ਮੰਨਦਾ, ਕੋਈ ਰਾਮ, ਇੱਦਾਂ ਆ ਜਾਣੀ ਹੈ ਨਾ।
ਆਹ।
ਤੇ ਉਹ ਜੇ ਕੋਈ ਉਸ ਮੰਦਰ ਗਿਆ, ਉੱਥੇ ਜੋ ਪੁਜਾਰੀ ਕਰਦਾ ਉਹਨੇ ਉਹ ਕਰਨ ਲੱਗ ਪੈਣਾ, ਦੂਜੇ 'ਚ ਗਿਆ ਦੂਜੇ, ਉਹ ਕੋਈ ਇੱਦਾਂ ਨਹੀਂ ਵੀ ਜਿੱਦਾਂ ਹੁਣ ਆਪਣੇ ਆ, ਮੰਨ ਲਓ ਵੀ ਜਿੱਦਾਂ ਤੁਸੀਂ ਹੁਣ ਜਿਹੜਾ ਮੁਸਲਮਾਨ ਆ ਉਹ ਮੰਦਰ 'ਚ ਨਹੀਂ ਜਾ ਸਕਦਾ ਜਾਂ ਉੱਥੇ ਨਹੀਂ ਕਰ ਸਕਦਾ।
ਆਹ। ਹੂੰ।
ਜਿੱਦਾਂ ਹੁਣ ਆਪਣੇ ਵੀ ਇੱਦਾਂ ਪ੍ਰਚਲਿਤ ਹੈਗਾ ਜਾਣੀ ਕੀਤਾ ਵੀ ਤੁਸੀਂ ਮੰਦਰ 'ਚ ਨਹੀਂ ਜਾ ਸਕਦੇ, ਉੱਥੇ ਮੂਰਤੀ ਆ ਜਾਂ ਉੱਥੇ ਤੁਸੀਂ ਮੱਥਾ ਨਹੀਂ ਟੇਕ ਸਕਦੇ।
ਯਾ।
ਤੇ ਇੱਦਾਂ ਹੀ ਮੰਨ ਲਓ ਵੀ ਜਿਹੜੇ ਕ੍ਰਿਸਚਨ ਆ ਜਾਂ ਦੂਜੇ ਧਰਮਾਂ ਦੇ ਇੱਦਾਂ ਇੱਕ ਦੂਜੇ ਨੂੰ ਜਾਂਦੇ, ਪਰ ਇੰਡੀਆ 'ਚ ਇੱਦਾਂ ਦਾ ਕਨਸੈਪਟ ਨਹੀਂ ਸੀਗਾ।
ਆਹ।
ਪਰ ਉਹ ਓਪਨ ਸੀ, ਜਾਣੀ ਗੁਰੂਆਂ ਨੇ ਕੀ ਕੀਤਾ ਵੀ ਜਿਹੜੇ ਇਹ ਧਰਮ ਆ, ਪੁਜਾਰੀਆਂ ਦੇ ਕਰਮ ਕਾਂਡਾਂ 'ਚ ਤੁਸੀਂ ਫਸੇ ਹੋ ਆ, ਵੀ ਉਹ ਤੋਂ ਨਿਕਲੋ ਤੇ ਤੁਸੀਂ ਵੀ ਆਹ ਜਿਹੜੇ ਸਿਧਾਂਤ ਆ ਵੀ ਇਹਨੂੰ ਮੰਨੋ।
ਆਹ।
ਵੀ ਜਿਹੜਾ ਉਹ ਸਿਧਾਂਤਾਂ ਨੂੰ ਮੰਨਣ ਵਾਲਾ ਉਹ ਸਿੱਖ ਆ, ਉਹ ਨਾਨਕ ਪੰਥੀ ਸੀਗਾ।
ਯਾ। ਆਹ।
ਇੱਦਾਂ ਹੀ ਦਸੇ ਗੁਰੂਆਂ ਦੇ ਟਾਈਮ ਦੇ ਉੱਤੇ 200 ਸਾਲ ਤੋਂ ਵੱਧ ਸਮਾਂ ਸੀਗਾ, ਇੱਦਾਂ ਹੀ ਚੱਲਦਾ ਰਿਹਾ।
ਹੂੰ।
ਤੇ ਉਹ ਤੋਂ ਬਾਅਦ ਵੀ ਇੱਦਾਂ ਹੀ ਚੱਲਦਾ ਸੀਗਾ।
ਆਹ।
ਤੇ ਉਹਦੇ ਵਿੱਚ ਫਿਰ ਗੁਰੂ ਸਾਹਿਬ ਨੇ ਜਿੱਦਾਂ ਹੁਣ ਆਪਾਂ ਕਹਿੰਦੇ ਖਾਲਸਾ ਪੰਥ ਸਾਜਿਆ।
ਹੂੰ।
ਉਹ ਵੀ ਖਾਲਸਾ ਕੌਮ ਨਹੀਂ ਸਾਜੀ, ਖਾਲਸਾ ਪੰਥ ਹੀ ਕਿਹਾ ਜਾਂਦਾ ਜਿੱਥੇ ਵੀ ਤੁਸੀਂ ਪੁਰਾਣੀਆਂ ਲਿਖਤਾਂ 'ਚ ਵੀ ਦੇਖੋ।
ਆਹ।
ਉਹ ਵੀ ਸਿਰਫ ਇਹ ਸੀਗਾ ਵੀ ਇੱਕ ਸ਼ਾਸਤਰਧਾਰੀ ਖਾਲਸਾ ਸੀਗਾ ਵੀ ਜਿਹੜਾ ਵਲੰਟੀਅਰ ਲਈ ਲੜਦਾ ਸੀਗਾ, ਜਿਹੜਾ ਫੌਜ ਨਹੀਂ ਸੀ, ਉਹਨੂੰ ਕਹਿ ਸਕਦੇ ਵੀ ਜਿਹੜੀ ਪੇਡ ਫੌਜ ਆ, ਇੱਦਾਂ ਨਹੀਂ ਸੀ ਉਹ।
ਯਾ। ਯਾ।
ਵੀ ਜਿਹੜਾ ਧਰਮ ਲਈ, ਕੌਮ ਲਈ, ਦੇਸ਼ ਲਈ, ਜ਼ੁਲਮ ਵਿਰੁੱਧ ਲੜਨ ਦੇ ਲਈ, ਦੂਜੇ ਦੀ ਰੱਖਿਆ ਲਈ ਹਥਿਆਰਬੰਦ ਹੋ ਕੇ ਲੜ ਸਕਦਾ, ਉਹ ਖਾਲਸਾ ਸੀਗਾ।
ਯਾ।
ਉਹ ਖਾਲਸਾ ਪੰਥ ਹੁਣ ਉਹਨੂੰ ਉਹ ਦੋਏ ਚੀਜ਼ਾਂ ਨੂੰ ਬਦਲ ਦਿੱਤਾ ਗਿਆ, ਜਿੱਦਾਂ ਬਦਲ ਗਿਆ ਜਿਹੜਾ ਜਦੋਂ ਅੰਗਰੇਜ਼ ਆਏ ਆ ਤੇ ਉਹਨਾਂ ਨੂੰ ਚਾਹੇ ਉਹਨਾਂ ਦੀ ਕੋਈ ਸਾਜ਼ਿਸ਼ ਸੀ, ਚਾਹੇ ਆਪਾਂ ਉਹਨਾਂ ਨੂੰ ਦੇਖ ਕੇ ਜਾਂ ਉਹਨਾਂ ਦੇ ਪ੍ਰਭਾਵ 'ਚ ਬਦਲਣ ਲੱਗ ਪਏ ਤੇ ਆਪਾਂ ਉੱਦਾਂ ਦਾ ਇੱਕ ਆਰਗੇਨਾਈਜ਼ ਰਿਲੀਜਨ ਬਣਾਉਣਾ ਸ਼ੁਰੂ ਕਰ ਦਿੱਤਾ।
ਆਹ। ਹੂੰ।
ਹੌਲੀ ਹੌਲੀ ਰੀਤਾਂ ਰਸਮਾਂ ਮੰਨ ਲਓ ਵੀ ਜਿੱਦਾਂ ਹਿੰਦੂਆਂ ਦੀਆਂ ਸੀਗੀਆਂ, ਮੁਸਲਮਾਨਾਂ ਦੀਆਂ ਸੀ, ਸਮਾਜ 'ਚ ਚੱਲਦੀਆਂ ਸੀਗੀਆਂ, ਉਹਨਾਂ ਦੇ ਨਾਂ ਬਦਲ ਕੇ ਆਪਾਂ ਸ਼ੁਰੂ ਕਰ ਲਈਆਂ।
ਆਹ।
ਉਹਨੂੰ ਫਿਰ ਲਿਖਤੀ ਰੂਪ 'ਚ ਆਪਾਂ 1936 'ਚ ਮਰਿਆਦਾ ਰੂਪ 'ਚ ਦੇ ਦਿੱਤਾ।
ਹੂੰ।
ਤੇ ਨਾਲ ਫਿਰ ਆਪਾਂ ਪਛਾਣ ਦੀ ਖੜੀ ਕਰ ਲਈ ਵੀ ਉਹ ਵੀ ਜਿਹੜਾ ਵੀ ਕੇਸ ਰੱਖਦਾ, ਦਾੜ੍ਹੀ ਰੱਖਦਾ, ਪੱਗ ਬੰਨ੍ਹਦਾ, ਅੰਮ੍ਰਿਤ ਛਕਦਾ, ਵੀ ਇਹ ਬੰਦਾ, ਵੀ ਇਹ ਸਾਡੀ ਪਛਾਣ ਆ ਸਿੱਖੀ ਦੀ।
ਯਾ।
ਉਹਦੇ ਨਾਲ ਫਿਰ ਜਿਹੜੀ ਸਾਰੀ ਮੰਨ ਲਓ ਵੀ ਸਾਡੀ ਸਿਧਾਂਤ ਸੀਗੇ ਉਹ ਪਿੱਛੇ ਰਹਿ ਗਏ।
ਹੂੰ।
ਤੇ ਸਾਡੇ ਜਿਹੜੇ ਕਿਰਦਾਰ ਸੀਗਾ, ਜਿਹੜੇ ਕਿਰਦਾਰ ਦੇ ਨਾਲ ਜਿਹਦੀਆਂ ਗੱਲ ਆਪਾਂ 18ਵੀਂ ਸਦੀ ਦੇ ਖਾਲਸੇ ਦੀ ਕਰਦੇ ਹਾਂ ਵੀ ਇੰਨਾ ਉੱਚਾ ਸੁੱਚਾ ਕਿਰਦਾਰ ਸੀ, ਤੇ ਉਹ ਸਾਡਾ ਕਿਰਦਾਰ ਹੌਲੀ ਹੌਲੀ ਡਾਊਨ ਹੁੰਦਾ ਗਿਆ, ਕਿਉਂਕਿ ਇਕੱਲੀ ਜਿਹੜੀ ਬਾਹਰੀ ਪਛਾਣ ਸੀ ਉਹਨੂੰ ਅਸੀਂ ਪ੍ਰਧਾਨਤਾ ਦੇ ਦਿੱਤੀ।
ਯਾ। ਐਗਜ਼ੈਕਟ।